ਅੱਜ ਤਰੀਕ ਉਨੱਤੀ ਮਈ ਤੇ ਜਿਹੜਾ ਭਾਰਤ ਭੂਸ਼ਣ ਆਸ਼ੂ ਜੀ ਵੱਲੋਂ ਜਿਹੜਾ ਕਿ ਨਾਮਜ਼ਦਗੀ ਪੱਤਰ ਭਰਨ ਵਾਸਤੇ ਡੀਸੀ ਆਫਿਸ ਪਹੁੰਚ ਚੁੱਕੇ ਹਨ। ਤੁਸੀਂ ਦੇਖ ਸਕਦੇ ਹੋ ਇਕੱਠ ਕਿਸ ਤਰੀਕੇ ਨਾਲ ਇੱਥੇ ਪਹੁੰਚਿਆ ਹੋਇਆ। ਤਾਂ ਜਿਸ ਤਰੀਕੇ ਨਾਲ ਪਿਛਲੇ ਦਿਨੀ ਅਫਵਾਹਾਂ ਕਾਫੀ ਉੱਡ ਰਹੀਆਂ ਸੀਗੀਆਂ ਕਿ ਜਿਹੜਾ ਆਸ਼ੂ ਜੀ ਨੇ ਤੇ ਅ, ਰਾਜਾ ਵੜਿੰਗ ਦੇ ਵਿੱਚ ਆਪਸੀ ਜਿਹੜੇ ਕੀ ਹੈ ਤਕਰਾਰ ਚੱਲਦਾ ਪਿਆ, ਜਿਹੜੀ ਗੁੱਟਬਾਜੀ ਹੈ ਉਹ ਕਾਂਗਰਸ ਪਾਰਟੀ ਵਿੱਚ ਚੱਲਦੀ ਪਈ ਹੈ, ਪਰ ਅੱਜ ਜਿਹੜੀ ਹੈ ਉਹ ਕਿਤੇ ਵੀ ਗੁੱਟਬਾਜੀ ਜਿਹੜੀ ਕਿ ਨਹੀਂ ਦੇਖਣ ਨੂੰ ਮਿਲੀ। ਜਿਹੜੀ ਸਾਰੀ ਕਾਂਗਰਸ ਹਾਈ ਕਮਾਂਡ ਇੱਥੇ ਪਹੁੰਚੀ ਹੋਈ ਸੀ, ਰਾਣਾ ਗੁਰਜੀਤ, ਭਾਰਤ ਅ, ਰਾਜਾ ਵੜਿੰਗ ਤੇ ਜਿਹੜੇ ਹੋਰ ਵੀ ਕਾਫੀ ਜਿਹੜੇ ਉੱਚ ਲੀਡਰ ਨੇ, ਜਿਹੜੀ ਅ, ਕਾਂਗਰਸ ਹਾਈ ਕਮਾਂਡ ਪਾਰਟੀ ਸਾਰੀ ਇੱਥੇ ਪਹੁੰਚੀ ਹੋਈ ਸੀ। ਸਾਰੇ ਜਿਹੜੇ ਵੱਡੇ ਵੱਡੇ ਅਧਿਕਾਰੀ ਨੇ ਇੱਥੇ ਉਹ ਸਪੋਰਟ ਦੇ ਵਿੱਚ ਇੱਥੇ ਪਹੁੰਚੇ ਹੋਏ ਸੀ। ਜਦੋਂ ਉੱਥੇ ਆਪਣੇ ਇਹਨਾਂ ਦੇ ਸਰਾਭਾ ਨਗਰ ਜਿਹੜਾ ਇੱਥੇ ਉਹਨਾਂ ਕੋਲ ਮੇਨ ਮੁੱਖ ਦਫ਼ਤਰ ਬਣਾਇਆ ਹੋਇਆ, ਉੱਥੇ ਸਾਰੀ ਪਾਰਟੀ ਪਹੁੰਚੀ ਹੋਈ ਸੀ ਤੇ ਉੱਥੇ ਜਿਹੜੀ ਪਹਿਲਾਂ ਅ, ਪੰਡਿਤ ਜੀ ਵੱਲੋਂ ਮੌਲੀ ਤੇ ਟਿੱਕਾ ਲਵਾਇਆ ਗਿਆ, ਉਸ ਤੋਂ ਬਾਅਦ ਜਿਹੜੀ ਭਾਈ ਸਾਹਿਬ ਵੱਲੋਂ ਅਰਦਾਸ ਕੀਤੀ ਗਈ ਹੈ ਤੇ ਹੁਣ ਜਿਹੜਾ ਗਿਆ ਡੀਸੀ ਆਫਿਸ ਪਹੁੰਚੇ ਨੇ ਨਾਮਜ਼ਦਗੀ ਪੱਤਰ ਭਰਨ ਵਾਸਤੇ। ਤਾਂ ਇਕੱਠ ਤੁਸੀਂ ਆਪ ਆਪਣੀਆਂ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇਕੱਠ ਇੱਥੇ ਮੌਜੂਦ ਹੈ, ਕਿਸ ਤਰੀਕੇ ਨਾਲ ਲੋਕ ਇੱਥੇ ਪਹੁੰਚੇ ਹੋਏ ਨੇ। ਉਤਸ਼ਾਹ ਜਿਹੜਾ ਕੀ ਹੈ ਲੋਕਾਂ ਵਿੱਚ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਤੇ ਪਰ ਜਿਹੜੇ ਰਾਜਾ ਵੜਿੰਗ ਜੀ ਨੇ, ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਾਡੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਗੁੱਟਬਾਜੀ ਨਹੀਂ ਹੈ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋਏ ਹਾਂ। ਤਾਂ ਇਹ ਉਹ ਲੋਕ ਨੇ ਜਿਹੜੇ ਸਪੋਰਟ ਦੇ ਵਿੱਚ ਇੱਥੇ ਆਏ ਹੋਏ ਨੇ। ਤਕਰੀਬਨ ਅੰਦਰ ਸਿਰਫ ਪੰਜ ਲੋਕ ਜਿਹੜੇ ਅੰਦਰ ਗਏ ਨੇ ਭਰਤ ਭੂਸ਼ਣ ਆਸ਼ੂ ਦੇ ਨਾਲ ਤੇ ਨਾਮਜ਼ਦਗੀ ਪੱਤਰ ਭਰਨ ਗਏ ਹੋਏ ਨੇ। ਤਾਂ ਇਸ ਸਮੇਂ ਲੋਕ ਜਿਹੜੇ ਨੇ ਕਾਂਗਰਸ ਪਾਰਟੀ ਦਾ ਝੰਡਾ ਲੈ ਕੇ ਮੌਜੂਦ ਨੇ ਇੱਥੇ, ਸਪੋਰਟ ਜਿਹੜੀ ਕਿ ਆਪਾਂ ਭੂਸ਼ਣ ਆਸ਼ੂ ਜੀ ਦੀ ਕਰ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਆਪਣੀ ਹਾਈ ਕਮਾਂਡ ਦਾ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਉਂਦੇ ਹੋਏ ਇਹ ਬੜੀ ਅਹਿਮ ਚੋਣ ਦੇ ਵਿੱਚ ਮੈਨੂੰ ਆਪਣਾ ਉਮੀਦਵਾਰ ਐਲਾਨਿਆ। ਤੇ ਅੱਜ ਜਦੋਂ ਕਾਗਜ਼ ਭਰਨ ਜਾ ਰਹੇ ਹਾਂ, ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨ ਲਈ ਆਏ, ਸਾਨੂੰ ਆਸ਼ੀਰਵਾਦ ਦੇਣ ਆਏ, ਸਪੋਰਟ ਕਰਨ ਆਏ ਮੇਰੇ ਇਸ ਪ੍ਰਦੇਸ਼ ਦੇ ਸਾਡੇ ਜਨਰਲ ਸੈਕਟਰੀ ਇੰਚਾਰਜ ਸਾਬਕਾ ਸੀਐਮ ਭੂਪੇਸ਼ ਬਘੇਲ ਜੀ ਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਆਪਣੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ।
ਔਰ ਢਲਵੀ ਜੀ ਔਰ ਕਾਂਗਰਸ ਪਾਰਟੀ ਦੇ ਸਾਰੇ ਵਰਿਸ਼ਠ ਲੀਡਰ ਸਹਿਬਾਨ, ਅੱਜ ਅਸੀਂ ਕਾਗਜ਼ ਭਰਨ ਵਾਸਤੇ ਆਏ ਹਾਂ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਇਸ ਚੋਣ ਦਾ ਜਿਹੜਾ ਬਿਗਲ ਹੈ, ਉਹ ਵੱਜ ਚੁੱਕਿਆ ਹੈ। ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਰੀਤੀ ਰਿਵਾਜ ਨਿਭਾਉਂਦਿਆਂ ਹੋਇਆਂ, ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ, ਆਪਦੇ ਫਰਜ਼ ਪੂਰੇ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ, ਉਹ ਅਸੀਂ ਇੱਥੇ ਬੁਲੰਦ ਕਰਨਾ ਹੈ।
ਸਰ, ਇੱਕ ਵੱਖਰਾ ਉਤਸ਼ਾਹ ਨਜ਼ਰ ਆ ਰਿਹਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਵਰਕਰ ਪਹੁੰਚ ਰਹੇ ਨੇ, ਸੀਨੀਅਰ ਲੀਡਰ ਪਹੁੰਚ ਰਹੇ ਨੇ, ਅੱਜ ਨਾਮਜ਼ਦਗੀ ਭਰੀ ਜਾਣੀ ਹੈ ਜੀ।
ਸਾਡੀ ਆਫੀਸ਼ੀਅਲੀ ਸ਼ੁਰੂਆਤ ਅੱਜ ਤੋਂ ਹੋਣੀ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਵਿਚਕਾਰ ਅੱਜ ਪਹੁੰਚਣਗੇ ਭੁਪੇਸ਼ ਬਘੇਲ ਸਾਹਿਬ, general secretary all India Congress committee, incharge Punjab Pradesh Congress committee, Shri Delhi Sahib, secretary all India Congress committee, incharge ਕੋ incharge Punjab Pradesh Congress committee Amarinder Singh Raja Warring ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਪਿਛਲੇ ਤਿੰਨ ਸਵਾ ਤਿੰਨ ਮਹੀਨੇ ਤੋਂ ਸਾਰੀ ਕੰਸਟੀਚੁਐਂਸੀ ਦਾ ਦੌਰਾ ਕਰ ਰਹੇ, ਹਰੇਕ ਨੂੰ ਮਿਲ ਰਹੇ, ਹਰੇਕ ਨਾਲ ਆਪਣੇ ਰਿਸ਼ਤੇ ਦੁਬਾਰਾ ਤੋਂ ਬਿਠਾ ਰਹੇ। ਮੇਰਾ ਖਿਆਲ ਜਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ, ਉਹ ਰਿਫਲੈਕਟ ਕਰ ਰਿਹਾ। ਅੱਜ ਇੱਥੇ ਬਗੈਰ ਬੁਲਾਏ ਲੋਕ ਆ ਰਹੇ ਹੈ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਲੁਧਿਆਣਾ ਵੈਸਟ ਦੀ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਉਸ ਦੇ ਇੰਚਾਰਜ ਕਪੂਰਥਲਾ
ਮਤਲਬ ਸਾਡੇ ਆ ਟੈਂਟ ਛੋਟੇ ਹੈ, ਲੋਕ ਜ਼ਿਆਦਾ ਆ, ਪਰ ਇਹ ਉਤਸ਼ਾਹ ਤੋਂ ਇੱਕ ਨਾ ਹੌਸਲਾ ਮਿਲਦਾ ਹੈ।
ਸਰ,
ਨਹੀਂ, ਮੈਂ ਸਮਝਦਾ
ਉਹ
ਜਿਸ ਤਰ੍ਹਾਂ ਕਿ ਕਹਿੰਦੇ ਸਾਰੀ ਸੀਨੀਅਰ ਲੀਡਰਸ਼ਿਪ ਪਹੁੰਚ ਰਹੀ ਹੈ, ਕਹਿੰਦੇ ਮਤਭੇਦ ਸੀਗੇ ਪਰ ਦੂਰ ਹੋ ਗਏ ਨੇ, ਅੱਜ ਇੱਕ ਪਲੇਟਫਾਰਮ ਤੇ ਨਜ਼ਰ।
ਪੰਜਾਬ ਦੀ ਆਨ ਬਾਨ ਤੇ ਸ਼ਾਨ ਰਾਣਾ ਗੁਰਜੀਤ ਸਿੰਘ ਜੀ, ਸਾਬਕਾ ਮੰਤਰੀ ਪੰਜਾਬ, ਐਮਐਲਏ ਕਪੂਰਥਲਾ, ਔਰ ਉਹਨਾਂ ਦੇ ਨਾਲ ਸੁੰਦਰ ਸ਼ਾਮ ਅਰੋੜਾ ਜੀ, ਕੋ ਇੰਚਾਰਜ ਪੰਜਾਬ ਪ੍ਰਦੇਸ਼ ਦੇ ਸਾਡੇ ਜਨਰਲ ਸਕੱਤਰ ਵੀ ਨੇ, ਉਹ ਕੋ ਇੰਚਾਰਜ ਨੇ ਸਾਡੇ ਇਸ ਕੰਸਟੀਚੁਐਂਸੀ ਦੇ ਜਿਹੜਾ ਬਾਈ ਇਲੈਕਸ਼ਨ ਹੋ ਰਿਹਾ ਹੈ।
ਵਿਚਾਰਾਂ ਦੀ ਲੜਾਈ ਡੈਮੋਕ੍ਰੇਸੀ 'ਚ ਉਹ ਸੰਸਥਾ ਦੀ ਮਜ਼ਬੂਤੀ ਦੀ ਨਿਸ਼ਾਨੀ ਹੈ। ਮੇਰੇ ਕਿਸੇ ਨਾਲ ਵੀ ਕੋਈ ਵਿਚਾਰਾਂ ਦਾ ਹੋ ਸਕਦਾ ਹੈ ਵੀ ਨਾਮ ਮੇਲ ਖਾਂਦੇ ਹੋਣ, ਪਰ ਜਦੋਂ ਲੜਾਈ ਹੈ, ਜਦੋਂ ਜੰਗ ਹੈ, ਸਾਰੇ ਦੀ ਸਾਰੀ ਕਾਂਗਰਸ ਇਕੱਠੀ ਹੈ। ਤੁਸੀਂ ਅੱਜ ਦੇਖੋ,
ਮੈਂ ਸਾਰੇ ਸਾਥੀਆਂ ਨੂੰ ਨਮਰਤਾ ਸਹਿਤ ਬੇਨਤੀ ਕਰਦਾ ਹਾਂ।
ਵੱਡਾ ਫਾਇਦਾ ਮਿਲੇਗਾ ਏਕਤਾ ਦਾ।
ਗੜਿਆ ਸਾਹਿਬ
ਕਾਂਗਰਸ ਹਮੇਸ਼ਾ ਇਕੱਠੀ ਹੈ। ਮੈਂ ਤੁਹਾਨੂੰ ਦੱਸਿਆ, ਹਰ ਸੰਸਥਾ 'ਚ ਜਿਹੜਾ ਵਿਚਾਰਾਂ ਦਾ ਮਤਭੇਦ ਹੈ ਨਾ, ਇਹ ਉਹਦੀ ਮਜ਼ਬੂਤੀ ਦੀ ਨਿਸ਼ਾਨੀ ਹੁੰਦੀ।
ਆ ਗਏ ਜੀ, ਆ ਗਏ, ਆ ਗਏ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਸੱਜੇ ਪਾਸੇ ਜਿੱਥੇ ਲੋਗੋ ਲੱਗਿਆ ਹੈ, ਉਹਦੇ ਨਾਲ ਹੀ ਪਾਣੀ ਦੇ ਟੱਪ ਲੱਗੇ ਆ।
ਅੱਜ ਲੱਗਦਾ ਹੈ ਮੁਕਾਬਲਾ ਕਿਹਦੇ ਨਾਲ ਆ ਜੀ ਅੱਜ ਇਸ ਤਰ੍ਹਾਂ ਦਾ?
ਜਿਹਨੇ ਵੀ ਪਾਣੀ ਪੀਣਾ, ਢੋਲ ਤੱਕ ਪਾਣੀ ਉਹ ਪਾਣੀ ਲੱਗਿਆ, ਸਾਰੇ ਪਾਣੀ ਪੀ
ਅਸੀਂ ਇਲੈਕਸ਼ਨ ਨੂੰ ਇਲੈਕਸ਼ਨ ਲੈਂਦੇ ਆ, ਵੱਡੀ ਗੱਲ ਨਹੀਂ ਕਰਨੀ, ਕੋਈ ਹਾਈਪੋਥੈਟੀਕਲ ਗੱਲ ਨਹੀਂ।
ਕਿੰਨੇ ਵਜੇ ਨੋਮੀਨੇਸ਼ਨ ਭਰੀ ਜਾਊਗੀ, ਕਿੰਨੇ?
ਸਕਦੇ। ਹਾਂਜੀ, ਸੁਖਦੇਵ
ਹੁਣ ਤੋਂ ਘੰਟੇ ਬਾਅਦ।
ਪਰਮ ਆ ਰਹੀ ਹੈ।
ਅੱਜ ਤੋਂ ਇਲੈਕਸ਼ਨ ਦੀ ਸ਼ੁਰੂਆਤ ਹੈ।
ਭੁਪੇਸ਼ ਬਘੇਲ ਜੀ, ਜਨਰਲ ਸਕੱਤਰ ਆਲ ਇੰਡੀਆ ਕਾਂਗਰਸ ਕਮੇਟੀ ਔਰ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ।
ਔਰ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਇਸ
ਆਸ਼ੂ ਜੀ ਦੀ ਪੂਰੀ ਚੜ੍ਹਾਈ ਹੈ, ਪ੍ਰਮਾਤਮਾ ਕਰੇਗਾ ਵੱਡੀ ਜਿੱਤ ਹੋਏਗੀ ਸਾਡੀ।
ਅੱਜ ਸਾਰੀ ਪਾਰਟੀ ਕਹਿੰਦੇ ਇੱਕ ਪਲੇਟਫਾਰਮ ਤੇ ਨਜ਼ਰ ਆਏਗੀ, ਸਾਰੇ ਮਤਭੇਦ
ਬਿਲਕੁਲ ਇਕੱਠੇ ਹੋ ਕੇ ਲੜਾਂਗੇ ਔਰ ਤਕੜੇ ਹੋ ਕੇ ਲੜਾਂਗੇ।
ਤਾਂ ਕੀ ਸੁਨੇਹਾ ਵਾ ਸਾਰੇ ਵਰਕਰਾਂ ਨੂੰ, ਵਿਰੋਧੀਆਂ ਨੂੰ?
ਸਾਰੇ ਸਾਥੀਆਂ ਨੂੰ ਜੀ ਆਇਆਂ, welcome, ਸਵਾਗਤ।
ਦੇਖੋ, ਇਹ ਹੈ ਕਿ ਹੁਣ ਅੰਬਾਲੇ ਧਿਆਨ ਹੀ ਬਹੁਤ ਜ਼ਿਆਦਾ ਫੇਰ ਕਰ ਲਾਂਗੇ।
ਔਰ ਮੈਂ ਸਾਰੇ ਸਾਥੀਆਂ ਅੱਗੇ ਨਮਰਤਾ ਸਹਿਤ ਬੇਨਤੀ ਕਰਦਾ ਹਾਂ,
ਧੰਨਵਾਦ।
ਵੋਟਾਂ ਹੋਣਗੀਆਂ ਤੇ ਤੁਸੀਂ ਕਲੀਅਰ ਕੱਟ ਜਿਹੜਾ ਰਿਜ਼ਲਟ ਆ, ਉਹ ਆਸ਼ੂ ਹੋਣਾਂ ਦੀ ਫੇਵਰ 'ਚ ਦੇਖੋਗੇ।
ਮੰਡੀਆਂ ਕੌਂਸਲ ਦੇ ਉਹਨਾਂ ਦੇ ਨਾਲ ਰਮਨ ਰਣਵੀਰ ਗੰਭੀਰ ਸਾਹਿਬ
ਕਹਿ ਸਕਦੇ ਅੱਜ ਹੜ੍ਹ ਆਇਆ ਹੋਇਆ ਆਸ਼ੂ ਜੀ ਦੇ ਦਫ਼ਤਰ।
ਅੱਜ ਤੁਸੀਂ ਮੈਨੂੰ ਲੱਗਦਾ ਕਿ ਅਸੀਂ ਇੱਕ ਸਿੰਪਲ ਬੇਨਤੀ ਕੀਤੀ ਸੀਗੀ ਵੀ ਆਪਾਂ ਗਿਆਰਾਂ ਵਜੇ ਜਿਹੜੇ ਆ ਆਸ਼ੂ ਜੀ ਨੇ ਕਾਗਜ਼ ਦਾਖਲ ਕਰਾਉਣ ਲੱਗੇ, ਤੇ ਤੁਸੀਂ ਆਪ ਇਹਦੇ ਜਿਹੜੇ ਆ ਤੁਸੀਂ ਆਪ ਇਹਦੀ ਵਿਟਨੈਸ ਕਰ ਸਕਦੇ ਹੋ।
ਪ੍ਰੈਜ਼ੀਡੈਂਟ ਨੇ ਸ਼ਕਤੀ ਨਗਰ ਦੇ, ਉਹਨਾਂ ਨੂੰ ਵੀ ਜੀ ਆਇਆਂ, welcome, ਸਵਾਗਤ। ਬਹੁਤ ਹੀ ਸਤਿਕਾਰਯੋਗ ਸੁੰਦਰ ਮਲਹੋਤਰਾ ਜੀ, ਸਾਬਕਾ ਸੀਨੀਅਰ ਡਿਪਟੀ ਮੇਅਰ ਲੁਧਿਆਣਾ, ਕੌਂਸਲਰ ਲੁਧਿਆਣਾ, ਸਾਡੇ ਕੌਂਸਲਰਾਂ ਦੇ ਆਪੋਜੀਸ਼ਨ ਦੇ ਲੀਡਰ ਵੀ ਨੇ, ਇਹਨਾਂ ਨੂੰ ਵੀ ਜੀ ਆਇਆਂ, welcome, ਸਵਾਗਤ।
ਅਸੀਂ ਤਾਂ ਇਹ ਕਵਾਂਗੇ ਵੀ ਜਿਹੜਾ ਜਿਸ ਲੀਡਰ ਦੇ ਰੀੜ੍ਹ ਦੀ ਹੱਡੀ ਹੈਗੀ ਆ, ਅਸਲੀ ਗੱਲ ਹੈ ਬਹੁਤੇ ਲੀਡਰਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ।
ਪਰਮਜੀਤ ਕੰਮਾ ਜੀ ਆ ਜਾ।
ਸੋ ਅੱਜ ਸਾਨੂੰ ਰੀੜ੍ਹ ਦੀ ਹੱਡੀ ਵਾਲੇ ਲੀਡਰ ਨੂੰ ਚੂਜ਼ ਕਰਨਾ ਚਾਹੀਦਾ ਤਾਂ ਕਿ ਪੰਜਾਬ ਲਈ ਅਸੀਂ ਕੋਈ ਚੰਗੀ ਜਿਹੜੀ ਆ ਪਿਰਤ ਪਾ ਸਕੀਏ, ਪੰਜਾਬ ਲਈ ਚੰਗੇ ਜਿਹੜੇ ਆ ਰਸਤੇ ਜਿਹੜੇ ਉਹ ਤਲਾਸ਼ ਸਕੀਏ।
ਪੂਰਾ ਚੈਨ। ਸਰਬਜੀਤ ਚਹਿਲ ਸਾਹਿਬ, ਕੌਂਸਲਰ ਸਾਹਿਬ ਨੇ, ਜੀ ਆਇਆਂ, welcome, ਸਵਾਗਤ।
ਕਹਿ ਸਕਦੇ ਵੀ ਜਿਹੜੇ ਕੰਮ ਕੀਤੇ ਹੋਏ ਆ, ਉਹ ਆ ਲੋਕ ਆ ਰਹੇ ਆ।
ਮਹਿੰਦਰਪਾਲ ਜੀ ਹਰੀਪੁਰਾ ਸਾਹਿਬ ਆਪਣੇ ਸਾਥੀਆਂ ਨਾਲ ਪਹੁੰਚੇ, ਜੀ ਆਇਆਂ, welcome ਸਵਾਗਤ।
ਜਿਹੜੇ ਕੰਮ ਆਸ਼ੂ ਜੀ ਦੇ ਮੈਨੂੰ ਲੱਗਦਾ ਜਿਹੜੇ ਲੁਧਿਆਣੇ ਦੇ ਕੰਮ ਖਾਸ ਕਰਕੇ ਆ, ਉਹ ਭਾਰਤ ਭੂਸ਼ਣ ਜੋ ਆਸ਼ੂ ਨੇ ਕੀਤੇ ਆ, ਉਹ ਅਰੋੜਾ ਜੀ ਤਾਂ ਮੈਨੂੰ ਲੱਗਦਾ ਆਪਣੀ ਗ੍ਰਾਂਟ ਵੀ ਜਿਹੜੀ ਵੰਡ ਨਹੀਂ ਸਕਦੇ।
ਬਿੱਟੂ ਵੀਰ ਜੀ, ਬਿੱਟੂ ਜੈਨ ਸਾਹਿਬ, ਸਾਰੇ ਸਾਥੀ ਜਿੰਨੇ ਆ ਰਹੇ ਨੇ, ਇਹਨਾਂ ਦਾ ਇੰਤਜ਼ਾਰ ਕਰੀਏ, ਫਿਰ ਜਾਣਾ।
ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਪਏ ਆ, ਧੰਨਵਾਦ ਕਰਦੇ ਆ ਸਾਰੀ ਲੀਡਰਸ਼ਿਪ ਦਾ, ਤੇ ਅੱਗੋਂ ਵੀ ਜੋ ਅੱਜ ਮਾਹੌਲ ਬਣਿਆ ਹੋਇਆ ਹੈ, ਇਹ ਮਾਹੌਲ ਦਰਸਾਉਂਦਾ ਵੀ ਉੱਨੀ ਤਰੀਕ ਨੂੰ ਕੀ ਹੋਣ ਜਾ ਰਿਹਾ, ਤੇਈ ਤਰੀਕ ਨੂੰ ਮਸ਼ੀਨਾਂ ਵਿੱਚੋਂ ਕੀ ਨਿਕਲੇਗਾ। ਮੈਂ ਉਮੀਦ ਕਰਦਾ ਸਾਡੇ ਵਰਕਰ ਜਿਸ ਤਰੀਕੇ ਅੱਜ ਜੋਸ਼ 'ਚ ਹੈ ਕਿ ਇਸ ਰਿਜ਼ਲਟ ਨੂੰ ਬਕਾਇਦਾ ਤੌਰ ਤੇ ਪੋਜ਼ਿਟਿਵਲੀ ਸਰ ਕਰਨਗੇ।